ਬਾਈ ਚਮਕੀਲੇ ਦੇ ਰਿਕਾਰਡ ਹੋਏ ਪਹਿਲੇ ਹੀ ਅੱਠ ਗੀਤਾਂ ਦੇ ਤਵੇ ਨੇ ਮਾਰਕੀਟ ਦੇ ਵਿੱਚ ਐਸਾ ਤਹਿਲਕਾ ਮਚਾਇਆ ਕਿ ਚਾਰੇ ਪਾਸੇ ਚਮਕੀਲਾ ਹੀ ਚਮਕੀਲਾ ਹੋਣ ਲੱਗੀ। ਪਰ ਫਿਰ ਵੀ ਕਲਾਕਾਰਾਂ ਨੇ ਇਸ ਵੱਲ ਬਹੁਤੀ ਤਵੱਜੋ ਨਾ ਦਿੱਤੀ, ਜਾਂ ਕਹਿ ਲਓ ਉਹ ਧਿਆਨ ਹੀ ਨਹੀਂ ਸੀ ਦੇਣਾ ਚਾਹੁੰਦੇ। ਇਸ ਵੇਲੇ ਸਥਾਪਿਤ ਕਲਾਕਾਰਾਂ ਨੂੰ ਚਮਕੀਲੇ ਤੋਂ ਕੋਈ ਬਹੁਤਾ ਖਤਰਾ ਮਹਿਸੂਸ ਨਹੀਂ ਸੀ ਹੋ ਰਿਹਾ। ਚਮਕੀਲੇ ਅਤੇ ਸੁਰਿੰਦਰ ਸੋਨੀਆ ਕੋਲ ਪ੍ਰੋਗਰਾਮਾਂ ਦੀ ਝੜੀ ਲੱਗ ਗਈ ਸੀ। ਹਰ ਤਰਫ ਬਾਈ ਅਮਰ ਸਿੰਘ ਚਮਕੀਲੇ ਦੇ ਹੀ ਗੀਤ ਵੱਜ ਰਹੇ ਸਨ। ਬਾਈ ਚਮਕੀਲੇ ਦੇ ਗੀਤਾਂ ਦੇ ਤਵੇ ਧੜਾ ਧੜ ਵਿਕਦੇ ਦੇਖ ਕੇ HMV ਵਾਲਿਆਂ ਨੇ ਵੀ ਬਾਈ ਚਮਕੀਲੇ ਨੂੰ ਕਿਹਾ ਕਿ ਘੱਟੋ ਘੱਟ 20 ਗੀਤ ਤੁਸੀਂ ਹੋਰ ਰਿਕਾਰਡ ਕਰੋ। ਪਰ ਚਮਕੀਲੇ ਤੇ ਸੋਨੀਆ ਨੂੰ ਪ੍ਰੋਗਰਾਮਾਂ ਤੋਂ ਹੀ ਵਿਹਲ ਨਹੀਂ ਸੀ ਮਿਲਦਾ। ਰਿਕਾਰਡਿੰਗ ਲਈ ਤਾਂ ਸੋਚਣ ਦਾ ਵੀ ਉਹਨਾਂ ਕੋਲ ਵਕਤ ਨਹੀਂ ਸੀ। ਲੇਕਿਨ ਚਮਕੀਲੇ ਨੇ ਪ੍ਰੋਗਰਾਮਾਂ ਨਾਲੋਂ ਰਿਕਾਰਡਿੰਗ ਕਰਨ ਨੂੰ ਤਰਜੀਹ ਦਿੱਤੀ ਸੀ ਤੇ ਉਸਨੇ ਸੋਨੀਆ ਨੂੰ ਵੀ ਇਸ ਪਾਸੇ ਤਵੱਜੋ ਦੇਣ ਲਈ ਕਿਹਾ ਸੀ। ਆਪਣੇ ਅਖਾੜਿਆਂ ਦੇ ਬੇਹੱਦ ਬਿਜ਼ੀ ਸ਼ਡਿਊਲ ਦੇ ਵਿੱਚੋਂ ਬਾਈ ਚਮਕੀਲੇ ਨੇ ਸਮਾਂ ਕੱਢ ਕੇ ਚਾਰ ਗੀਤ ਜਿਹੜੇ ਹੋਰ ਤਿਆਰ ਕਰ ਲਏ ਸੀ। ਸੋ ਸੋਨੀਆ ਦੇ ਨਾਲ ਇਹ ਚਾਰ ਗੀਤ ਜਿਹੜੇ ਮਾਰਕੀਟ ਦੇ ਵਿੱਚ ਆਉਣ ਲਈ ਬਿਲਕੁਲ ਤਿਆਰ ਬਰ ਤਿਆਰ ਸੀ। ਇੱਕ ਕੁੜਤੀ ਸੱਤ ਰੰਗ ਦੀ, ਬਾਪੂ ਸਾਡਾ ਗੁੰਮ ਹੋ ਗਿਆ, ਠੇਕੇ ਤੇ ਘਰ ਪਾ ਲੈਣਾ। ਸੋ ਅਜਿਹੇ ਗੀਤਾਂ ਦੇ ਨਾਲ ਬਾਈ ਅਮਰ ਸਿੰਘ ਚਮਕੀਲੇ ਦਾ ਜਿਹੜਾ ਇੱਕ ਹੋਰ ਨਵਾਂ ਤਵਾ ਮਾਰਕੀਟ ਦੇ ਵਿੱਚ ਆਉਣ ਲਈ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਸੀ। ਜਦੋਂ ਇਹਨਾਂ ਗੀਤਾਂ ਦੀਆਂ ਰਿਹਰਸਲਾਂ ਚੱਲ ਰਹੀਆਂ ਸਨ ਤਾਂ ਬਾਪੂ ਸਾਡਾ ਗੁੰਮ ਹੋ ਗਿਆ ਗੀਤ ਦੀ ਤਿਆਰੀ ਕਰਦਿਆਂ ਸੋਨੀਆ ਨੇ ਝਿਜਕਦਿਆਂ ਝਿਜਕਦਿਆਂ ਚਮਕੀਲੇ ਨੂੰ ਕਿਹਾ ਸੀ ਕਿ ਇਸ ਗੀਤ ਦੀਆਂ ਲਾਈਨਾਂ ਥੋੜ੍ਹੀਆਂ ਠੰਡੀਆਂ ਕਰ ਲਾ, ਲੋਕਾਂ ਨੂੰ ਹਜ਼ਮ ਨਹੀਂ ਹੋਣੀਆਂ। ਤਾਂ ਚਮਕੀਲਾ ਝੱਟ ਬੋਲ ਪਿਆ ਸੀ ਕਿ ਸਾਡੇ ਪਿੰਡਾਂ ਵਿੱਚ ਇਹੋ ਹੀ ਕੁਝ ਚੱਲਦਾ ਆ, ਲੋਕਾਂ ਨੇ ਤਾਂ ਡਕਾਰ ਵੀ ਨਹੀਂ ਮਾਰਨਾ, ਇਹ ਸਾਡੇ ਸਮਾਜ ਵਿੱਚ ਨਿੱਤ ਹੋਣ ਵਾਲੀਆਂ ਗੱਲਾਂ ਆ। ਬਾਈ ਚਮਕੀਲੇ ਦੀ ਗੱਲ ਸੁਣ ਕੇ ਸੋਨੀਆ ਚੁੱਪ ਕਰ ਗਈ ਸੀ। ਸੋਨੀਆ ਨੂੰ ਆਟੇ ਵਾਂਗੂ ਗੁੰਨਤੀ ਗੀਤ ਤੋਂ ਵੀ ਹਿਚਕਚਾਹਟ ਸੀ, ਲੇਕਿਨ ਉਸ ਬਾਰੇ ਉਸਨੇ ਚਮਕੀਲੇ ਨੂੰ ਕੁਝ ਵੀ ਨਹੀਂ ਸੀ ਕਿਹਾ। ਜਦੋਂ ਰਿਕਾਰਡਿੰਗ ਕਰਵਾਉਣ ਲਈ ਸੋਨੀਆ ਤੇ ਚਮਕੀਲਾ ਗਏ ਤਾਂ ਸੋਨੀਆ ਨੇ ਬਹਾਨੇ ਨਾਲ ਜ਼ਹੀਰ ਅਹਿਮਦ ਨੂੰ ਪਾਸੇ ਲਿਜਾ ਕੇ ਕਿਹਾ ਸੀ ਕਿ ਜ਼ਹੀਰ ਸਾਹਿਬ, ਕੁਝ ਗਾਣਿਆਂ ਤੇ ਮੈਨੂੰ ਇਤਰਾਜ਼ ਲੱਗਦਾ ਕਿ ਇਹ ਗਾਣੇ ਮਾਰਕੀਟ ਵਿੱਚ ਨਹੀਂ ਚੱਲ ਪਾਉਣਗੇ, ਸੋ ਇਹਨਾਂ ਬਾਰੇ ਤੁਹਾਨੂੰ ਜ਼ਰੂਰ ਵਿਚਾਰ ਕਰਨਾ ਚਾਹੀਦਾ। ਸੁਰਿੰਦਰ ਸੋਨੀਆ ਦੀ ਗੱਲ ਸੁਣ ਕੇ ਜਨਾਬ ਜ਼ਹੀਰ ਅਹਿਮਦ ਹੱਸ ਪਏ ਤੇ ਉਹਨਾਂ ਨੇ ਕਿਹਾ, ਮੈਡਮ, ਮੇਰੀ ਸਾਰੀ ਉਮਰ ਲੰਘ ਗਈ ਇਸ ਇੰਡਸਟਰੀ ਦੇ ਵਿੱਚ, ਮੈਨੂੰ ਪਤਾ ਕਿ ਕਿਹੜਾ ਗੀਤ ਚੱਲਣਾ ਤੇ ਕਿਹੜਾ ਨਹੀਂ ਚੱਲਣਾ, ਤੇ ਜਿਨ੍ਹਾਂ ਗੀਤਾਂ ਬਾਰੇ ਤੁਸੀਂ ਇਤਰਾਜ਼ ਜ਼ਾਹਰ ਕਰ ਰਹੇ ਹੋ, ਸਭ ਤੋਂ ਪਹਿਲਾਂ ਅਸੀਂ ਇਹਨਾਂ ਗੀਤਾਂ ਨੂੰ ਹੀ ਰਿਕਾਰਡ ਕਰ ਰਹੇ ਹਾਂ, ਕਿਉਂਕਿ ਤੁਸੀਂ ਬੇਫਿਕਰੇ ਹੋ ਕੇ ਇਹਨਾਂ ਗੀਤਾਂ ਨੂੰ ਰਿਕਾਰਡ ਕਰੋ, ਗੀਤਾਂ ਵਿੱਚ ਕੋਈ ਵੀ ਖਰਾਬੀ ਨਹੀਂ ਹੈ।
ਉਸ ਤੋਂ ਬਾਅਦ ਜਿਹੜੀ ਰਿਕਾਰਡਿੰਗ ਸ਼ੁਰੂ ਹੋ ਜਾਂਦੀ ਹੈ ਇਹਨਾਂ ਗੀਤਾਂ ਦੀ, ਤੇ ਗੀਤਾਂ ਦੀ ਮੁਕੰਮਲ ਰਿਕਾਰਡਿੰਗ ਤੇ ਬਾਅਦ ਜਦੋਂ ਇਹ ਗੀਤਾਂ ਦੇ ਤਵੇ ਮਾਰਕੀਟ ਵਿੱਚ ਆਉਂਦੇ ਆ, ਤਾਂ ਚਾਰੇ ਪਾਸੇ ਬਾਈ ਚਮਕੀਲੇ ਦੇ ਗੀਤਾਂ ਦੀ ਧੂਮ ਮੱਚ ਜਾਂਦੀ ਆ। ਚਮਕੀਲੇ ਤੇ ਸੋਨੀਆ ਦੇ ਕੋਲ ਪ੍ਰੋਗਰਾਮਾਂ ਦਾ ਹੜ੍ਹ ਆ ਜਾਂਦਾ ਤੇ ਉਹ ਹੋਰ ਬੇਹੱਦ ਜ਼ਿਆਦਾ ਮਸ਼ਰੂਫ ਹੋ ਜਾਂਦੇ ਆ। ਇਸ ਰਿਕਾਰਡਿੰਗ ਨਾਲ ਬਾਈ ਚਮਕੀਲਾ ਸ਼ੋਹਰਤ ਦੀ ਪੌੜੀ ਦਾ ਇੱਕ ਪੌਡਾ ਹੋਰ ਉਤਾਂਹ ਚੜ੍ਹ ਜਾਂਦਾ ਹੈ। ਸੋ ਮਿੱਤਰ ਪਿਆਰਿਓ, ਬਾਈ ਅਮਰ ਸਿੰਘ ਚਮਕੀਲਾ ਨੇ ਜੋ ਗਾਇਆ, ਜੋ ਸਮਾਜ ਵਿੱਚ ਉਸਨੇ ਮਹਿਸੂਸ ਕੀਤਾ, ਉਸ ਨੂੰ ਉਹਨਾਂ ਨੇ ਕਲਮਬੰਦ ਕਰਕੇ ਆਪਣੇ ਚਾਹੁਣ ਵਾਲਿਆਂ ਦੇ ਸਨਮੁਖ ਪੇਸ਼ ਕੀਤਾ। ਇਹੀ ਕਾਰਨ ਆ ਕਿ ਆਪਣੀ 36 ਸਾਲ ਉਹਨਾਂ ਨੂੰ ਬੀਤ ਚੁੱਕੇ ਆ ਜ਼ਿੰਦਗੀ ਦੇ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ, ਪਰ ਅੱਜ ਵੀ ਬਾਈ ਅਮਰ ਸਿੰਘ ਚਮਕੀਲਾ ਨੂੰ ਲੋਕ ਉਨੀ ਹੀ ਸ਼ਿੱਦਤ ਦੇ ਨਾਲ ਸੁਣਦੇ ਆ। ਸੋ ਮਿੱਤਰੋ, ਇਹ ਜਿਹੜਾ ਅਸੀਂ ਜ਼ਿਕਰ ਕੀਤਾ ਕਿੱਸੇ ਦਾ ਤੁਹਾਡੇ ਨਾਲ, ਇਹ ਬਲਰਾਜ ਸਿੰਘ ਸਿੱਧੂ ਹੋਰਾਂ ਦੇ ਨਾਵਲ ਸ਼ਹੀਦ ਦੇ ਵਿੱਚ ਇਸ ਦਾ ਜ਼ਿਕਰ ਹੈ, ਜਿਸ ਦੀ ਸਾਂਝ ਅਸੀਂ ਤੁਹਾਡੇ ਨਾਲ ਪਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।